ਸਤਿ ਸ੍ਰੀ ਅਕਾਲ, ਮੈਂ ਹਾਂ ਸ੍ਰੀ ਮੁਕਤਸਰ ਸਾਹਿਬ ਤੋਂ ਜਸਵਿੰਦਰ ਸਿੰਘ ਬਿੱਟਾ ਅਤੇ Harman Radio Australia ਤੋਂ ਇਸ ਘੰਟੇ ਦੀਆਂ ਸੰਖੇਪ ਖਬਰਾਂ ਲੈ ਕੇ ਹਾਜ਼ਰ ਹਾਂ। ਪਹਿਲਾਂ ਚੋਣਵੀਆਂ ਖਬਰਾਂ। ਸਿਡਨੀ ਜਾਣ ਵਾਲੀਆਂ ਔਰਤਾਂ ਨੂੰ ਕਤਰ ਏਅਰਵੇਜ਼ ਤੇ ਕੇਸ ਕਰਨ ਦਾ ਹੱਕ। ਐਲਨ ਮਸਕ ਨੇ ਟੈਸਲਾ ਦੀ ਆਮਦਨ ਵਿੱਚ ਗਿਰਾਵਟ ਕਾਰਨ ਕੁਝ ਤਿਮਾਹੀਆਂ ਲਈ ਚੇਤਾਵਨੀ ਦਿੱਤੀ ਹੈ। ਤੁਰਕੀ ਜੰਗਲੀ ਅੱਗ, 10 ਫਾਇਰ ਬ੍ਰਿਗੇਡ ਮੁਲਾਜ਼ਮ ਮਰੇ। ਪੂਰਬੀ ਲੱਦਾਖ ਦਾ ਨਿਓਮਾ ਏਅਰਫੀਲਡ ਅਕਤੂਬਰ ਤੱਕ ਚਾਲੂ ਹੋ ਜਾਵੇਗਾ। ਭਾਜਪਾ ਧਨਖੜ ਦੇ ਅਸਤੀਫੇ ਤੇ ਹਮਲਾ ਰੋਕੇਗੀ। ਪਰਥ ਦੇ ਪੱਛਮੀ ਉਪਨਗਰਾਂ 'ਚ ਤੂਫਾਨ ਕਾਰਨ ਘਰਾਂ ਨੂੰ ਨੁਕਸਾਨ, ਦਰੱਖਤ ਉਖੜੇ। ਹੁਣ ਖਬਰਾਂ ਵਿਸਥਾਰ ਨਾਲ। ਸਿਡਨੀ ਜਾਣ ਵਾਲੀਆਂ ਔਰਤਾਂ ਨੂੰ ਕਤਰ ਏਅਰਵੇਜ਼ ਤੇ ਕੇਸ ਕਰਨ ਦਾ ਹੱਕ। ਦੋਹਾ ਹਵਾਈ ਅੱਡੇ ਤੇ ਹਮਲਾਵਰ ਸਟ੍ਰਿਪ ਤਲਾਸ਼ੀ ਦਾ ਸ਼ਿਕਾਰ ਹੋਈਆਂ ਪੰਜ ਔਰਤਾਂ ਨੇ ਕਤਰ ਏਅਰਵੇਜ਼ ਅਤੇ ਹਵਾਈ ਅੱਡੇ ਦੇ ਸੰਚਾਲਕ ਵਿਰੁੱਧ ਕਾਨੂੰਨੀ ਕਾਰਵਾਈ ਕਰਨ ਦਾ ਅਧਿਕਾਰ ਜਿੱਤ ਲਿਆ ਹੈ। ਔਰਤਾਂ ਕਤਰ ਏਅਰਵੇਜ਼ ਅਤੇ Qatar Civil Aviation Authority QCA ਅਤੇ ਹਵਾਈ ਅੱਡੇ ਦੀ ਸੰਚਾਲਨ ਕੰਪਨੀ ਮਾਤਰ ਤੇ ਹਮਲਾ ਕਰਨ ਅਤੇ ਝੂਠੀ ਕੈਦ ਲਈ ਮੁਕੱਦਮਾ ਦਾਇਰ ਕਰਨਗੀਆਂ। ਜਹਾਜ਼ ਨੂੰ ਉਤਾਰਨ ਦੀ ਪ੍ਰਕਿਰਿਆ ਵਿੱਚ ਤਲਾਸ਼ੀ ਲਈ ਗਈ, ਇਸ ਲਈ ਔਰਤਾਂ ਨੇ ਫੁੱਲ ਫੈਡਰਲ ਕੋਰਟ ਵਿੱਚ ਅਪੀਲ ਕੀਤੀ ਅਤੇ ਏਅਰਲਾਈਨ ਨੂੰ ਜ਼ਿੰਮੇਵਾਰ ਠਹਿਰਾਉਣ ਦੀ ਦਲੀਲ ਦਿੱਤੀ। ਵੀਰਵਾਰ ਨੂੰ ਫੁੱਲ ਫੈਡਰਲ ਕੋਰਟ ਨੇ ਫੈਸਲਾ ਸੁਣਾਇਆ ਕਿ ਜਸਟਿਸ ਹੈਲੀ ਗਲਤ ਸੀ ਜਦੋਂ ਉਹਨਾਂ ਨੇ ਔਰਤਾਂ ਦੇ ਦਾਅਵਿਆਂ ਨੂੰ ਖਾਰਜ ਕਰ ਦਿੱਤਾ। ਕਤਰ ਏਅਰਵੇਜ਼ ਅਤੇ ਮਾਤਰ ਨੂੰ ਅਪੀਲ ਦੀ ਲਾਗਤ ਦਾ ਭੁਗਤਾਨ ਕਰਨ ਦਾ ਆਦੇਸ਼ ਦਿੱਤਾ ਗਿਆ ਹੈ। ਫੁੱਲ ਫੈਡਰਲ ਕੋਰਟ ਨੇ QCA ਵਿਰੁੱਧ ਔਰਤਾਂ ਦੀ ਅਪੀਲ ਨੂੰ ਖਾਰਜ ਕਰ ਦਿੱਤਾ ਕਿਉਂਕਿ ਕਾਰਵਾਈ ਵਪਾਰਕ ਹਵਾਈ ਅੱਡੇ ਦੇ ਪ੍ਰਬੰਧਨ ਦੀਆਂ ਗਤੀਵਿਧੀਆਂ ਨਾਲ ਸੰਬੰਧਿਤ ਨਹੀਂ ਸੀ। ਔਰਤਾਂ ਨੇ ਹਮੇਸ਼ਾ ਕਤਰ ਏਅਰਵੇਜ਼ ਨਾਲ ਇਸ ਮਾਮਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਹੈ। ਉਹ ਹਮੇਸ਼ਾ ਇਸ ਮਾਮਲੇ ਦਾ ਹੱਲ ਦੇਖਣਾ ਪਸੰਦ ਕਰਦੀਆਂ ਸਨ।
ਐਲਨ ਮਸਕ ਨੇ ਟੈਸਲਾ ਦੀ ਆਮਦਨ ਵਿੱਚ ਗਿਰਾਵਟ ਕਾਰਨ ਕੁਝ ਤਿਮਾਹੀਆਂ ਲਈ ਚੇਤਾਵਨੀ ਦਿੱਤੀ ਹੈ। ਟੈਸਲਾ ਦੇ ਮੁਖੀ ਐਲਨ ਮਸਕ ਦਾ ਮੰਨਣਾ ਹੈ ਕਿ ਕੰਪਨੀ ਨੂੰ ਕੁਝ ਮੁਸ਼ਕਲ ਤਿਮਾਹੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਇਲੈਕਟ੍ਰਿਕ ਵਾਹਨ ਕਾਰੋਬਾਰ ਨੂੰ ਖੁਦਮੁਖਤਿਆਰੀ ਤਕਨਾਲੋਜੀ ਵਿੱਚ ਅੱਗੇ ਵਧਣ ਤੋਂ ਪਹਿਲਾਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਵਾਲ ਸਟਰੀਟ ਤੇ ਕਾਰੋਬਾਰ ਵਿੱਚ ਟੈਸਲਾ ਦੇ ਸ਼ੇਅਰਾਂ 'ਚ 4% ਤੋਂ ਜ਼ਿਆਦਾ ਦੀ ਗਿਰਾਵਟ ਆਈ ਅਤੇ ਮਸਕ ਨੂੰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਟੈਰਿਫ ਅਤੇ ਟੈਕਸ ਬਿੱਲ ਦੇ ਪ੍ਰਭਾਵ ਬਾਰੇ ਸਵਾਲਾਂ ਦਾ ਸਾਹਮਣਾ ਕਰਨਾ ਪਿਆ। ਟੈਸਲਾ ਨੇ ਮਾਲੀਆ ਵਿੱਚ 12% ਦੀ ਗਿਰਾਵਟ ਦਰਜ ਕੀਤੀ, ਜੋ ਇੱਕ ਦਹਾਕੇ ਤੋਂ ਵੱਧ ਸਮੇਂ ਵਿੱਚ ਉਸ ਦੀ ਸਭ ਤੋਂ ਵੱਡੀ ਤਿਮਾਹੀ ਵਿਕਰੀ ਵਿੱਚ ਗਿਰਾਵਟ ਹੈ, ਜਦੋਂ ਕਿ ਮੁਨਾਫਾ ਵੀ ਵਿਸ਼ਲੇਸ਼ਕਾਂ ਦੇ ਅਨੁਮਾਨਾਂ ਤੋਂ ਖੁੰਝ ਗਿਆ। ਦੂਜੀ ਤਿਮਾਹੀ 'ਚ ਟੈਸਲਾ ਗਲੋਬਲ ਡਿਲੀਵਰੀ 'ਚ 13.5% ਦੀ ਗਿਰਾਵਟ ਆਈ ਹੈ।
ਮਸਕ ਤੇ ਟੈਸਲਾ ਨੇ ਨਿਵੇਸ਼ਕਾਂ ਅਤੇ ਵਿਸ਼ਲੇਸ਼ਕਾਂ ਨਾਲ ਬਰੀਫਿੰਗ ਦੌਰਾਨ ਕੰਪਨੀ ਦੇ ਖੁਦਮੁਖਤਾਰ ਵਾਹਨਾਂ ਦੇ ਨਾਲ ਸ਼ੇਅਰਾਂ ਦੀ ਕੀਮਤ ਦੇ ਰਾਹ ਤੇ ਪ੍ਰਗਤੀ ਬਾਰੇ ਗੱਲ ਕੀਤੀ। ਮਸਕ ਨੇ ਕਿਹਾ ਕਿ ਇਸ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਹਮੇਸ਼ਾ ਸਮੇਂ ਤੇ ਹੁੰਦੇ ਹਾਂ, ਪਰ ਅਸੀਂ ਇਸ ਨੂੰ ਪੂਰਾ ਕਰਦੇ ਹਾਂ ਅਤੇ ਨਫ਼ਰਤ ਕਰਨ ਵਾਲੇ ਆਪਣੇ ਚਿਹਰੇ ਤੇ ਅੰਡੇ ਲੈ ਕੇ ਬੈਠੇ ਹਨ। ਉਹਨਾਂ ਕਿਹਾ ਕਿ ਉਹਨਾਂ ਨੂੰ ਉਮੀਦ ਹੈ ਕਿ ਟੈਸਲਾ ਦੀ ਸਵੈ ਡਰਾਈਵਿੰਗ ਰੋਬੋਟੈਕਸੀ ਸਾਲ ਦੇ ਅੰਤ ਤੱਕ ਲਗਭਗ ਅੱਧੀ ਅਮਰੀਕੀ ਆਬਾਦੀ ਤੱਕ ਪਹੁੰਚ ਜਾਵੇਗੀ, ਕਿਉਂਕਿ ਇਸ ਨੇ ਰੈਗੂਲੇਟਰੀ ਮਨਜ਼ੂਰੀ ਦੀ ਮੰਗ ਕੀਤੀ ਹੈ। ਤੁਰਕੀ 'ਚ ਜੰਗਲੀ ਅੱਗ, 10 ਫਾਇਰ ਬ੍ਰਿਗੇਡ ਮੁਲਾਜ਼ਮ ਮਰੇ। ਉੱਤਰ ਪੱਛਮੀ ਤੁਰਕੀਏ ਵਿੱਚ ਜੰਗਲ ਦੀ ਅੱਗ ਨਾਲ ਲੜਦੇ ਹੋਏ ਘੱਟੋ-ਘੱਟ 10 ਫਾਇਰ ਫਾਈਟਰਸ ਅਤੇ ਬਚਾਅ ਕਰਮਚਾਰੀ ਮਾਰੇ ਗਏ ਹਨ। ਇਸ ਤੋਂ ਇਲਾਵਾ 14 ਹੋਰ ਬਚਾਅ ਕਰਮਚਾਰੀਆਂ ਅਤੇ ਜੰਗਲਾਤ ਕਰਮਚਾਰੀਆਂ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ। ਦੇਸ਼ 26 ਜੂਨ ਤੋਂ ਜੰਗਲ ਦੀ ਅੱਗ ਨਾਲ ਜੂਝ ਰਿਹਾ ਹੈ। ਜੰਗਲਾਤ ਮੰਤਰੀ ਇਬਰਾਹਿਮ ਯੁਮਕਲੀ ਨੇ ਦੱਸਿਆ ਕਿ ਐਸਕੀਸੇਹਰ ਸੂਬੇ ਦੇ ਜੰਗਲੀ ਇਲਾਕੇ ਵਿੱਚ ਜੰਗਲ ਦੀ ਅੱਗ ਕਾਰਨ ਘੱਟੋ-ਘੱਟ 14 ਹੋਰ ਬਚਾਅ ਕਰਮਚਾਰੀਆਂ ਅਤੇ ਜੰਗਲਾਤ ਕਰਮਚਾਰੀਆਂ ਨੂੰ ਜ਼ਖਮੀ ਹਾਲਤ ਵਿੱਚ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ। ਤੁਰਕੀਏ 26 ਜੂਨ ਤੋਂ ਜੰਗਲ ਦੀ ਅੱਗ ਨਾਲ ਜੂਝ ਰਿਹਾ ਹੈ।
ਪੂਰਬੀ ਲੱਦਾਖ ਦਾ ਨਿਓਮਾ ਏਅਰਫੀਲਡ ਅਕਤੂਬਰ ਤੱਕ ਚਾਲੂ ਹੋ ਜਾਵੇਗਾ। ਚੀਨ ਨਾਲ ਲੱਗਦੀ ਅਸਲ ਕੰਟਰੋਲ ਰੇਖਾ LAC ਦੇ ਨੇੜੇ ਭਾਰਤ ਦੀ ਫੌਜੀ ਸਮਰੱਥਾ ਨੂੰ ਵਧਾਉਣ ਲਈ ਪੂਰਬੀ ਲੱਦਾਖ ਵਿੱਚ ਇੱਕ ਉਚਾਈ ਵਾਲਾ ਮਹੱਤਵਪੂਰਨ ਨਿਓਮਾ ਏਅਰਫੀਲਡ ਪ੍ਰੋਜੈਕਟ ਅਕਤੂਬਰ ਤੱਕ ਪੂਰਾ ਹੋਣ ਵਾਲਾ ਹੈ। ਇਹ ਏਅਰਫੀਲਡ ਨਿਓਮਾ ਖੇਤਰ ਵਿੱਚ ਤਾਇਨਾਤ ਸੈਨਿਕਾਂ ਲਈ ਇੱਕ ਅਗਾਂਹਵਧੂ ਮੈਦਾਨ ਵਜੋਂ ਕੰਮ ਕਰੇਗਾ ਅਤੇ ਉਹਨਾਂ ਨੂੰ ਜਲਦੀ ਸਪਲਾਈ ਪਹੁੰਚਾਏਗਾ। LAC ਤੋਂ ਲਗਭਗ 35 ਕਿਲੋਮੀਟਰ ਦੀ ਦੂਰੀ ਤੇ ਸਥਿਤ ਨਿਓਮਾ, ਲੇਹ, ਕਾਰਗਿਲ ਅਤੇ ਥੋਇਸ ਏਅਰਫੀਲਡ ਅਤੇ ਦੌਲਤ ਬੇਗ ਓਲਡੀ ALG ਤੋਂ ਬਾਅਦ ਲੱਦਾਖ ਵਿੱਚ ਭਾਰਤੀ ਹਵਾਈ ਫੌਜ ਲਈ ਇੱਕ ਹੋਰ ਅੱਡਾ ਹੋਵੇਗਾ। ਨਿਓਮਾ ਨੂੰ ALG ਵਜੋਂ ਦੁਬਾਰਾ ਸਰਗਰਮ ਕੀਤਾ ਗਿਆ ਸੀ ਜਦੋਂ ਸਤੰਬਰ 2009 ਵਿੱਚ ਇੱਕ AN-32 ਜਹਾਜ਼ ਉੱਥੇ ਉਤਰਿਆ ਸੀ। ਇਸੇ ਤਰ੍ਹਾਂ LAC ਦੇ ਮੱਧ ਸੈਕਟਰ ਉੱਤਰਾਖੰਡ, ਹਿਮਾਚਲ ਪ੍ਰਦੇਸ਼ ਵਿੱਚ ਸਿਵਲ ALG ਦੀ ਵਰਤੋਂ ਵੀ ਫੌਜੀ ਉਦੇਸ਼ਾਂ ਲਈ ਕੀਤੀ ਜਾ ਰਹੀ ਹੈ।
ਭਾਜਪਾ ਧਨਖੜ ਦੇ ਅਸਤੀਫੇ ਤੇ ਹਮਲਾ ਰੋਕੇਗੀ। ਕਾਂਗਰਸ ਦੀ ਅਗਵਾਈ ਵਾਲੇ ਵਿਰੋਧੀ ਨੇਤਾਵਾਂ ਨੇ ਧਨਖੜ ਤੇ ਪੱਖਪਾਤ ਦਾ ਦੋਸ਼ ਲਾਇਆ ਤੇ ਉਹਨਾਂ ਨੂੰ ਸਰਕਾਰ ਦੀ ਚੀਅਰਲੀਡਰ ਕਿਹਾ। ਉਹਨਾਂ ਕਿਹਾ ਕਿ ਜਗਦੀਪ ਧਨਖੜ ਨੇ ਅਜਿਹੇ ਕੰਮ ਕੀਤੇ ਜਿਸ ਨਾਲ ਰਾਜ ਸਭਾ ਦੇ ਚੇਅਰਮੈਨ ਦਾ ਮਾਣ ਘੱਟ ਹੋਇਆ। ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ, ਜੋ ਰਾਜ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਵੀ ਹਨ, ਨੇ ਧਨਖੜ ਤੇ ਸਦਨ ਵਿੱਚ ਉਹਨਾਂ ਦਾ ਗਲਾ ਘੁੱਟਣ ਦਾ ਦੋਸ਼ ਲਾਇਆ। ਰਮੇਸ਼ ਨੇ ਕਿਹਾ ਸੀ ਕਿ ਧਨਖੜ ਨਿਰਪੱਖ ਅੰਪਾਇਰ ਦੀ ਬਜਾਏ ਸਰਕਾਰ ਲਈ ਚੀਅਰਲੀਡਰ ਵਾਂਗ ਵਿਵਹਾਰ ਕਰਦੇ ਹਨ, ਜਿਸ ਕਰਕੇ ਉਸ ਨੂੰ ਵਿਸ਼ੇਸ਼ ਅਧਿਕਾਰ ਨੋਟਿਸ ਦਾ ਵਿਸ਼ਾ ਬਣਾਇਆ ਗਿਆ।
ਵਿਰੋਧੀ ਧਿਰ ਨੇ ਪਿਛਲੇ ਸਾਲ ਜੁਲਾਈ ਦਾ ਇੱਕ ਮੌਕਾ ਵੀ ਦੱਸਿਆ, ਜਦੋਂ ਧਨਖੜ ਨੇ ਰਾਜ ਸਭਾ ਦੇ ਚੇਅਰਮੈਨ ਵਜੋਂ ਆਪਣੇ ਆਪ ਨੂੰ RSS ਦਾ ਇਕਲਵਿਆ ਦੱਸਿਆ ਸੀ। ਭਾਜਪਾ ਦਾ ਮੰਨਣਾ ਹੈ ਕਿ ਇਹ ਚਾਲ ਉਹਨਾਂ ਦੀ ਬੇਸ਼ਰਮੀ ਕਾਰਨ ਨਹੀਂ ਹੋ ਸਕਦੀ। ਪਾਰਟੀ ਦੇ ਇੱਕ ਨੇਤਾ ਨੇ ਕਿਹਾ ਕਿ ਲੋਕਾਂ ਦੀ ਯਾਦਦਾਸ਼ਤ ਛੋਟੀ ਹੈ, ਪਰ ਦੋਵਾਂ ਧਿਰਾਂ ਨੇ ਇੱਕ ਦੂਜੇ ਦੇ ਖਿਲਾਫ ਜੋ ਕਿਹਾ, ਉਸ ਨੂੰ ਭੁਲਾਉਣਾ ਇੰਨਾ ਸੌਖਾ ਨਹੀਂ ਹੈ।
ਪਰਥ ਦੇ ਪੱਛਮੀ ਉਪਨਗਰਾਂ 'ਚ ਤੂਫਾਨ ਕਾਰਨ ਘਰਾਂ ਨੂੰ ਨੁਕਸਾਨ, ਦਰੱਖਤ ਉਖੜੇ। ਪਰਥ ਦੇ ਤੱਟਵਰਤੀ ਇਲਾਕਿਆਂ ਦੇ ਲੋਕਾਂ ਦਾ ਕਹਿਣਾ ਹੈ ਕਿ ਬੁੱਧਵਾਰ ਰਾਤ ਨੂੰ ਆਏ ਤੂਫਾਨ ਦੀ ਆਵਾਜ਼ ਜੈੱਟ ਇੰਜਣ ਵਰਗੀ ਸੀ, ਜਿਸ ਨਾਲ ਦਰੱਖਤ ਡਿੱਗ ਗਏ ਤੇ ਘਰਾਂ ਦੀਆਂ ਛੱਤਾਂ ਉੱਡ ਗਈਆਂ। ਮੌਸਮ ਵਿਭਾਗ ਨੇ ਦੱਸਿਆ ਹੈ ਕਿ ਸਿਟੀ ਬੀਚ ਦੇ ਇਲਾਕੇ ਵਿੱਚ ਬਹੁਤ ਨੁਕਸਾਨ ਹੋਇਆ ਹੈ ਅਤੇ ਸੜਕਾਂ ਮਲਬੇ ਨਾਲ ਭਰ ਗਈਆਂ ਹਨ। ਲੋਕਾਂ ਨੇ ਕਿਹਾ ਹੈ ਕਿ ਉਹਨਾਂ ਨੇ ਰਾਤੋਂ ਰਾਤ ਬਹੁਤ ਨੁਕਸਾਨ ਦੇਖਿਆ ਹੈ ਅਤੇ ਲੱਗਦਾ ਹੈ ਕਿ ਇਹ ਤੂਫਾਨ ਸਿਟੀ ਬੀਚ ਨੂੰ ਤਬਾਹ ਕਰ ਗਿਆ ਹੈ। ਸਿਟੀ ਬੀਚ ਦੀ ਰਹਿਣ ਵਾਲੀ ਅਨੀਤਾ ਨੇ ਦੱਸਿਆ ਕਿ ਜਦੋਂ ਉਹ ਘਰ ਵਾਪਸ ਆਈ ਤਾਂ ਉਸਨੇ ਤਬਾਹੀ ਦੇਖੀ। ਇੱਕ ਹੋਰ ਵਸਨੀਕ ਕਾਰਲੀਨ ਨੇ ਕਿਹਾ ਕਿ ਉਸਨੇ ਤੂਫਾਨ ਨੂੰ ਆਉਂਦੇ ਨਹੀਂ ਦੇਖਿਆ, ਪਰ ਹਵਾ ਦੀ ਆਵਾਜ਼ ਅਜੀਬ ਸੀ। ਉਸਨੇ ABC radio Perth ਨੂੰ ਦੱਸਿਆ ਕਿ ਅਚਾਨਕ ਉਹਨਾਂ ਨੇ ਇੱਕ ਗਰਜ ਵਰਗੀ ਆਵਾਜ਼ ਸੁਣੀ ਜੋ ਜੈਟ ਇੰਜਣ ਵਾਂਗ ਸੀ ਅਤੇ ਹਵਾ ਘਰ ਵਿੱਚੋਂ ਲੰਘ ਰਹੀ ਸੀ। ਪਰਥ ਦੇ ਪੂਰਬੀ ਇਲਾਕੇ ਰਿਵਰਵੇਲ ਵਿੱਚ ਵੀ ਨੁਕਸਾਨ ਦੀ ਖਬਰ ਹੈ, ਪਰ ਮੌਸਮ ਵਿਭਾਗ ਨੇ ਕਿਹਾ ਹੈ ਕਿ ਹੁਣ ਹੋਰ ਤੂਫਾਨ ਆਉਣ ਦਾ ਖਤਰਾ ਨਹੀਂ ਹੈ।
ਹਰਮਨ ਰੇਡੀਓ ਪੇਸ਼ ਕਰਦਾ ਹੈ ਦੁਨੀਆ ਭਰ ਦੀਆਂ ਖ਼ਬਰਾਂ, ਖ਼ਬਰਾਂ ਦਾ ਵਿਸ਼ਲੇਸ਼ਣ, ਭਖਦੇ ਮੁੱਦਿਆਂ ਤੇ ਮਾਹਿਰਾਂ ਨਾਲ ਬੇਬਾਕ ਚਰਚਾ। Programme news and views.